ਸਰ, ਇੱਕ ਵਾਰੀ ਫੇਰ ਤੋਂ ਜਿਹੜੀ ਕੀ ਹੈ ਵ੍ਰਿੰਦਾਵਨ ਧਾਮ ਦੀ ਯਾਤਰਾ ਲੈ ਕੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਤੇ ਉਨੱਤੀ ਮਈ ਨੂੰ ਜਾ ਰਹੀ ਹੈ। ਉਹਦੇ ਵਾਸਤੇ ਸੀਟਸ ਅਜੇ ਅਵੇਲੇਬਲ ਹੈਗੀਆਂ ਥੋੜ੍ਹੀਆਂ ਜਿਹੀਆਂ, ਅੱਠ ਦਸ ਸੀਟਸ ਪਈਆਂ, ਤੇ ਜਿੰਨੇ ਵੀ ਬੁਕਿੰਗ ਕਰਾਉਣੀ ਆਪਣੀ ਜਲਦੀ ਤੋਂ ਜਲਦੀ ਕਰਵਾ ਦਿਓ, ਜਿਹੜਾ ਬਾਂਕੇ ਬਿਹਾਰੀ ਜੀ ਦੇ ਦਰਸ਼ਨ ਕਰਨਾ ਚਾਹੁੰਦਾ।
ਹੂੰ। ਤੇ ਜਿਵੇਂ ਆਪਾਂ ਦੇਖਦੇ ਹਾਂ ਹਰ ਵਾਰੀ ਵਧੀਆ ਅਰੇਂਜਮੈਂਟ ਕੀਤੇ ਜਾਂਦੇ ਨੇ, ਇਸ ਵਾਰੀ ਕੀ ਸੁਧਾਰ ਕੀਤੇ ਗਏ ਨੇ ਉਹਦੇ ਵਿੱਚ?
ਸੁਧਾਰ ਦੇਖੋ ਲੋਕਾਂ ਦੀ ਡਿਮਾਂਡ ਦੇ ਉੱਤੇ ਹੀ ਹੁੰਦਾ, ਜਿੱਦਾਂ ਦੇ ਲੋਕੀ ਸਾਨੂੰ ਫੀਡਬੈਕਸ ਦਿੰਦੇ ਆ ਉਹਦੇ ਅਕੋਰਡਿੰਗ ਅਸੀਂ ਸੁਧਾਰ ਕਰਦੇ ਰਹਿੰਦੇ ਹਾਂ।
ਹੂੰ।
ਫਿਲਹਾਲ ਤਾਂ ਇੱਦਾਂ ਕਿ ਸਾਰੇ ਲੋਕੀ ਜਿੰਨੇ ਵੀ ਜਾਣੇ ਜਾਂਦੇ ਆ ਬਹੁਤ ਖੁਸ਼ ਆ, ਕਿਉਂਕਿ ਬੱਸਿਸ ਤੁਹਾਨੂੰ ਪਤਾ ਹੀ ਆ, ਲਗਜ਼ਰੀ ਬੱਸਿਸ ਹੁੰਦੀਆਂ, ਲਗਜ਼ਰੀ ਰੂਮ ਹੁੰਦੇ ਆ, ਸਿਰਫ ਫੈਮਲੀਜ਼ ਅਲਾਊਡ ਆ, ਸਿੰਗਲ ਸੀਟਸ ਅਸੀਂ ਬਹੁਤ ਰੇਅਰ ਚਾਂਸ ਆ, ਜਿਹੜੇ ਨੋਨ ਟੂ ਆ ਸਿਰਫ ਉਹੀ ਜਾਂਦੇ ਆ, ਅਦਰਵਾਈਜ਼ ਤਾਂ ਫੈਮਲੀਜ਼ ਹੀ ਹੁੰਦੀਆਂ ਸਾਰੀਆਂ ਸਾਡੇ ਨਾਲ।
ਹੂੰ।
ਸੰਗਤਾਂ ਵੀ ਹੈ, ਤੁਹਾਡੇ ਸਾਹਮਣੇ ਹੀ ਹੈ ਕਿ ਮਾਹੌਲ ਬੱਸ ਦਾ ਸਾਡਾ ਤੁਹਾਨੂੰ ਪਤਾ ਹੀ ਹੈ ਕਿ ਇੱਕ ਫੈਮਿਲੀ ਵਾਲਾ ਮਾਹੌਲ ਹੁੰਦਾ।
ਹੂੰ।
ਤੇ ਹੁਣ ਜਿਹੜੀ ਐਤਕੀ ਉਨੱਤੀ ਨੂੰ ਜਾ ਰਹੀ ਹੈ ਯਾਤਰਾ, ਉਹਦਾ ਕੁਛ ਤਾਂ ਵੀ ਖਾਸ ਹੈ ਕਿਉਂਕਿ ਹੁਣ ਬਿਹਾਰੀ ਜੀ ਬਾਹਰ ਵਿਰਾਜਮਾਨ ਨੇ, ਅੱਜ ਕੱਲ੍ਹ ਫੂਲ ਬੰਗਲੇ ਚੱਲ ਰਹੇ ਹੈ ਔਰ ਬਿਹਾਰੀ ਜੀ ਦੇ ਖੁੱਲ੍ਹੇ ਦਰਸ਼ਨ ਹੈ।
ਹੂੰ। ਹੂੰ। ਨੇ ਬਾਬਾ ਬਰਫਾਨੀ ਦੇ ਵੀ ਦਰਸ਼ਨ ਕਰਾਉਣ ਲੈ ਕੇ ਜਾਣਾ, ਅਮਰਨਾਥ ਦੀ ਯਾਤਰਾ ਕਰਾਉਣੀ ਆ, ਉਹਦੀਆਂ ਤਰੀਕਾਂ ਕੀ ਨੇ ਤੇ ਕਿਸ ਤਰੀਕੇ ਦੀ ਵਿਵਸਥਾ ਉਸ ਯਾਤਰਾ ਦੀ ਰਹੇਗੀ?
ਬਾਬਾ ਬਰਫਾਨੀ ਜੀ ਦੀ ਯਾਤਰਾ ਜਿਹੜੀ ਛੇ ਜੁਲਾਈ ਦੀ ਆ ਸਾਡੀ ਡੇਟ, ਅਤੇ ਬਸ ਉਹ ਡਿਪੈਂਡ ਕਰਦਾ ਹੁਣ ਦੋ ਜਾਂ ਚਾਰ ਦਿਨਾਂ ਦੇ ਵਿੱਚ ਵਿੱਚ ਰਜਿਸਟ੍ਰੇਸ਼ਨਸ ਆ ਆ ਜਾਣਗੀਆਂ ਸਾਰੀ ਸੰਗਤ ਦੀਆਂ ਜਿੰਨੀਆਂ ਵੀ ਹੋਈਆਂ ਹੋਈਆਂ। ਅਮਰਨਾਥ ਯਾਤਰਾ ਦੀਆਂ ਸੀਟਸ ਵੀ ਅਵੇਲੇਬਲ ਆ, ਜਿੰਨੇ ਅਮਰਨਾਥ ਯਾਤਰਾ ਜਾਣਾ ਉਹ ਜਲਦੀ ਤੋਂ ਜਲਦੀ ਆਪਣੀ ਸੀਟਸ ਬੁੱਕ ਕਰਾ ਦੇਣ ਤਾਂ ਕਿ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਜਾਵੇ।
ਤੇ ਉੱਥੇ
ਬਾਲਟਾਲ ਵੱਲੋਂ ਯਾਤਰਾ ਜਾਏਗੀ ਉਹ, ਔਰ ਉਸ ਤੋਂ ਬਾਅਦ ਦੋ ਦਿਨ ਦਾ ਅਸੀਂ ਸ਼੍ਰੀਨਗਰ ਵੀ ਥੋੜ੍ਹਾ ਲਈਅਰ ਪਰਪਸ ਵਾਸਤੇ ਵੀ ਰੱਖਿਆ ਹੋਇਆ ਕਿ ਸ਼੍ਰੀਨਗਰ ਵੀ ਦੋ ਦਿਨ ਸਟੇਅ ਕਰਾਉਂਗੇ। ਅਤੇ ਇੱਧਰ ਚਾਰ ਧਾਮ ਦੀ ਯਾਤਰਾ ਹੁਣ ਹੋਣ ਲੱਗੀ ਆ ਸ਼ੁਰੂ।
ਚਾਰ ਧਾਮ।
ਚਾਰ ਧਾਮ ਦੇ ਅਰੇਂਜਮੈਂਟਸ ਵੀ ਅਸੀਂ ਬੜੇ ਵਧੀਆ ਕੀਤੇ ਹੋਏ ਆ। ਉਹ ਬਾਰਾਂ ਦਿਨ ਦਾ ਟੂਰ ਆ ਆਲਮੋਸਟ, because ਚਾਰ ਧਾਮ ਨੂੰ ਟਾਈਮ ਲੱਗਦਾ ਬਾਏ ਰੋਡ, ਗੰਗੋਤਰੀ, ਯਮਨੋਤਰੀ, ਕੇਦਾਰਨਾਥ, ਬਦਰੀਨਾਥ। ਉੱਥੇ ਬੜੇ ਸੋਹਣੇ ਅਰੇਂਜਮੈਂਟਸ ਆ। ਉਹ ਵੀ ਫੈਮਿਲੀ ਟੂਰ ਹੀ ਰਹੇਗਾ ਸਾਰਿਆਂ ਦਾ, ਹਰੇਕ ਫੈਮਿਲੀ ਨੂੰ ਸੈਪਰੇਟ ਰੂਮਸ, ਖਾਣਾ ਪੀਣਾ ਬੜਾ ਲਗਜ਼ਰੀ ਹੋਏਗਾ।
ਹਰੇਕ ਮਹੀਨੇ ਤਰ੍ਹਾਂ ਇਸ ਵਾਰ ਵੀ ਜਿਹੜੀ ਕੀ ਹੈ ਉਨੱਤੀ ਮਈ ਨੂੰ ਵ੍ਰਿੰਦਾਵਨ ਧਾਮ ਜਿਹੜੀ ਕੀ ਹੈ ਸ਼੍ਰੀ ਬਾਲਾ ਜੀ ਯਾਤਰਾ ਪਰਿਵਾਰ ਵੱਲੋਂ ਜਿਹੜੀ ਕਿ ਯਾਤਰਾ ਲੈ ਕੇ ਜਾਈ ਜਾ ਰਹੀ। ਸਾਡੇ ਨਾਲ ਸ਼ਿਵਮ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਸਰ, ਇੱਕ ਵਾਰੀ ਫੇਰ ਤੋਂ ਜਿਹੜੀ ਕੀ ਹੈ ਵ੍ਰਿੰਦਾਵਨ ਧਾਮ ਦੀ ਯਾਤਰਾ ਲੈ ਕੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਸਾਨੂੰ?
ਇਸ ਵਾਰ ਵ੍ਰਿੰਦਾਵਨ ਦੀ ਯਾਤਰਾ ਜਿਹੜੀ ਉਹ ਡਿਊ ਟੂ ਵਾਰ ਪੋਸਟਪੋਨ ਕੀਤੀ ਸੀ ਅਸੀਂ, ਜਿਹੜੀ ਅੱਠ ਮਈ ਦੀ ਯਾਤਰਾ ਵਾ, ਉਹ ਹੁਣ ਅਸੀਂ ਡੇਟ ਰੱਖੀ ਸੀ ਉਨੱਤੀ ਮਈ ਦੀ, ਅਤੇ ਉਨੱਤੀ ਮਈ ਨੂੰ ਜਾ ਰਹੀ ਹੈ।
ਹੂੰ।
ਉਹਦੇ ਵਾਸਤੇ ਸੀਟਸ ਅਜੇ ਅਵੇਲੇਬਲ ਹੈਗੀਆਂ ਥੋੜ੍ਹੀਆਂ ਜਿਹੀਆਂ, ਅੱਠ ਦਸ ਸੀਟਸ ਪਈਆਂ, ਅਤੇ ਜਿੰਨੇ ਵੀ ਬੁਕਿੰਗ ਕਰਾਉਣੀ ਆਪਣੀ ਜਲਦੀ ਤੋਂ ਜਲਦੀ ਕਰਵਾ ਦਿਓ, ਜਿਹੜਾ ਬਾਂਕੇ ਬਿਹਾਰੀ ਜੀ ਦੇ ਦਰਸ਼ਨ ਕਰਨਾ ਚਾਹੁੰਦਾ।
ਹੂੰ। ਹੂੰ।
ਅਤੇ ਉਨੱਤੀ ਮਈ ਨੂੰ ਜਾ ਰਹੀ ਹੈ ਜੀ ਉਹ ਯਾਤਰਾ।
ਤੇ ਜਿਵੇਂ ਆਪਾਂ ਦੇਖਦੇ ਹਾਂ ਹਰ ਵਾਰੀ ਵਧੀਆ ਅਰੇਂਜਮੈਂਟ ਕੀਤੇ ਜਾਂਦੇ ਨੇ, ਇਸ ਵਾਰੀ ਕੀ ਸੁਧਾਰ ਕੀਤੇ ਗਏ ਨੇ ਉਹਦੇ ਵਿੱਚ?
ਸੁਧਾਰ ਦੇਖੋ ਲੋਕਾਂ ਦੀ ਡਿਮਾਂਡ ਦੇ ਉੱਤੇ ਹੀ ਹੁੰਦਾ, ਜਿੱਦਾਂ ਦੇ ਲੋਕੀ ਸਾਨੂੰ ਫੀਡਬੈਕਸ ਦਿੰਦੇ ਆ ਉਹਦੇ ਅਕੋਰਡਿੰਗ ਅਸੀਂ ਸੁਧਾਰ ਕਰਦੇ ਰਹਿੰਦੇ ਹਾਂ।
ਹੂੰ।
ਫਿਲਹਾਲ ਤਾਂ ਇੱਦਾਂ ਕਿ ਸਾਰੇ ਲੋਕੀ ਜਿੰਨੇ ਵੀ ਜਾਣੇ ਜਾਂਦੇ ਆ, ਬਹੁਤ ਖੁਸ਼ ਆ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਹੀ ਉਮੀਦ ਆ ਕਿ ਉਹ ਖੁਸ਼ ਹੀ ਰਹਿਣ, ਕਿਉਂਕਿ ਬੱਸਿਸ ਤੁਹਾਨੂੰ ਪਤਾ ਹੀ ਹੈ, ਲਗਜ਼ਰੀ ਬੱਸਿਸ ਹੁੰਦੀਆਂ, ਲਗਜ਼ਰੀ ਰੂਮ ਹੁੰਦੇ ਆ, ਸਿਰਫ ਫੈਮਲੀਜ਼ ਅਲਾਊਡ ਆ।
ਹੂੰ
ਸਿੰਗਲ ਸੀਟਸ ਅਸੀਂ ਬਹੁਤ ਰੇਅਰ ਚਾਂਸ ਆ, ਜਿਹੜੇ ਨੋਨ ਟੂ ਆ ਸਿਰਫ ਉਹੀ ਜਾਂਦੇ ਆ, ਅਦਰਵਾਈਜ਼ ਤਾਂ ਫੈਮਲੀਜ਼ ਹੀ ਹੁੰਦੀਆਂ ਸਾਰੀਆਂ ਸਾਡੇ ਨਾਲ ਜੀ।
ਹੂੰ ਓਕੇ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਸੰਗਤਾਂ ਬਹੁਤ ਇੰਜੋਏ ਕਰਦੀਆਂ ਜਦੋਂ ਤੁਹਾਡੇ ਨਾਲ ਜਾਂਦੀਆਂ ਨੇ, ਰਾਧਾ ਰਾਣੀ ਦਾ ਗੁਣਗਾਨ ਕਰਦੇ ਜਾਂਦੇ ਹੋ ਬੱਸ ਦੇ ਵਿੱਚ ਤੇ।
ਜੈ ਸ਼੍ਰੀ ਰਾਧੇ ਜੀ।
ਜੈ ਸ਼੍ਰੀ ਰਾਧੇ।
ਸੰਗਤਾਂ ਭਈਆ ਤੁਹਾਡੇ ਸਾਹਮਣੇ ਹੀ ਹੈ ਕਿ ਮਾਹੌਲ ਬੱਸ ਦਾ ਸਾਡਾ ਤੁਹਾਨੂੰ ਪਤਾ ਹੀ ਹੈ ਕਿ ਇੱਕ ਫੈਮਿਲੀ ਵਾਲਾ ਮਾਹੌਲ ਹੁੰਦਾ।
ਹੂੰ
ਸਭ ਤੋਂ ਵੱਡੀ ਗੱਲ, ਹੁਣ ਸਾਲ ਹੋ ਗਿਆ ਸਭ ਨੂੰ ਜਾਂਦੇ ਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਮਾਹੌਲ ਬੱਸ ਦਾ ਵਧੀਆ ਹੁੰਦਾ, ਸਿਕਿਉਰਿਟੀ ਪਰਪਸ ਵਾਸਤੇ ਵੀ ਉੱਦਾਂ ਵੀ ਸਾਰਾ ਠੀਕ ਹੁੰਦਾ ਕਿ ਲੇਡੀਜ਼ ਬੱਚੇ ਇਕੱਲੇ ਵੀ ਹੁਣ ਚਲੇ ਜਾਂਦੇ ਨੇ।
ਬਿਲਕੁਲ।
ਤੇ ਹੁਣ ਜਿਹੜੀ ਐਤਕੀ ਉਨੱਤੀ ਨੂੰ ਜਾ ਰਹੀ ਹੈ ਯਾਤਰਾ, ਉਹਦਾ ਕੁਛ ਤਾਂ ਵੀ ਖਾਸ ਹੈ ਕਿਉਂਕਿ ਹੁਣ ਬਿਹਾਰੀ ਜੀ ਬਾਹਰ ਵਿਰਾਜਮਾਨ ਨੇ, ਅੱਜ ਕੱਲ੍ਹ ਫੂਲ ਬੰਗਲੇ ਚੱਲ ਰਹੇ ਹੈ ਔਰ ਬਿਹਾਰੀ ਜੀ ਦੇ ਖੁੱਲ੍ਹੇ ਦਰਸ਼ਨ ਹੈ ਔਰ ਹੁਣ ਛੁੱਟੀਆਂ ਵੀ ਸ਼ੁਰੂ ਹੋ ਗਈਆਂ ਤੇ ਮੈਂ ਤਾਂ ਕਹਿੰਦਾ ਵੀ ਵੱਧ ਚੜ੍ਹ ਕੇ ਸਾਰੇ ਪਹੁੰਚੋ।
ਹੂੰ ਹੂੰ
ਤੇ ਬਿਹਾਰੀ ਜੀ ਦੇ ਜਿਹੜੇ ਬਾਹਰ ਜਿਹੜੇ ਬਾਹਰ ਖੜ੍ਹੇ ਆ, ਉਹਨਾਂ ਦੇ ਹਰ ਰੋਜ਼ ਨਵਾਂ ਫੂਲ ਬੰਗਲਾ, ਹਰ ਰੋਜ਼ ਨਵੇਂ ਤਰ੍ਹਾਂ ਦਾ, ਕਦੀ ਟੈਡੀ ਵਾਲਾ, ਕਦੀ ਫਲਾਵਰਸ ਵਾਲਾ, ਕਦੀ ਆਪਣਾ ਫਲਾਵਰਸ ਵੀ ਅਲੱਗ-ਅਲੱਗ ਫਲਾਵਰਸ ਵੀ ਅਲੱਗ-ਅਲੱਗ ਤਰ੍ਹਾਂ ਦੇ ਫਲਾਵਰਸ ਹੁੰਦੇ ਆ ਤੇ ਉਹਦਾ ਉਹ ਉਹ ਦੇਖ ਉਹ ਦੇਖਦੇ ਹੀ ਬਣਦਾ, ਮਤਲਬ ਜੋ ਵੀ ਹੁਣ ਮਤਲਬ ਹੈਗਾ। ਤੇ ਉਹਦਾ ਯਮੁਨਾ ਇਸ਼ਨਾਨ ਕਰੋ ਆਪਣਾ, ਉੱਥੇ ਪਰਿਕਰਮਾ ਕਰੋ, ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਕਰਨ ਜਾਂਦੇ ਆ, ਤੁਹਾਨੂੰ ਪਤਾ ਹੀ ਆ।
ਬਿਲਕੁਲ। ਕਹਿੰਦੇ ਸੀਟਾਂ ਬਹੁਤ ਥੋੜੀਆਂ ਰਹਿ ਗਈਆਂ ਹੋਈਆਂ ਨੇ ਬੱਸ ਦੇ ਵਿੱਚ, ਫਟਾਫਟ ਬੁਕਿੰਗ ਕਹਿੰਦੇ ਕਰਾ ਲਓ।
ਸੀਟ ਸੀਟਾਂ ਭਈਆ ਸੀਟ ਸੀਟਾਂ ਜਿਹੜੀਆਂ ਸੀਟਾਂ ਜਿਹੜੀਆਂ ਹੁਣ ਐਤਕੀ ਅਵੇਲੇਬਲ ਵੀ ਹੈਗੀਆਂ, ਉਹ ਵੀ ਤਾਂ ਉਹ ਵੀ ਤਾਂ ਅਵੇਲੇਬਲ ਹੈ ਜਿਹੜੀਆਂ ਮਤਲਬ ਤੁਹਾਨੂੰ ਪਤਾ ਹੈ ਅੱਠ ਮਈ ਦੀ ਯਾਤਰਾ ਸਾਡੀ ਪੋਸਟਪੋਨ ਹੋਈ ਸੀ, ਉਹਦੇ ਵਿੱਚ ਹੁਣ ਕਈਆਂ ਦੇ ਮਤਲਬ ਉਨੱਤੀ ਤੋਂ ਕਈਆਂ ਦੇ ਪੇਪਰ ਹੈ ਜਾਂ ਕੋਈ ਕੁਛ ਹੈਗਾ, ਉਹਦੇ ਕਰਕੇ ਉਹ ਜਿਹੜੀਆਂ ਸੀਟਾਂ ਪੋਸਟਪੋਨ ਹੋਈਆਂ ਸਾਡੀਆਂ ਅਗਲੀ ਯਾਤਰਾ ਵਾਸਤੇ, ਉਹ ਸੀਟਾਂ ਖਾਲੀ ਹੋਈਆਂ, ਨਹੀਂ ਤਾਂ ਸਾਡੀ ਬੱਸ ਤੁਹਾਨੂੰ ਤੁਹਾਨੂੰ ਪਤਾ ਹੀ ਆਲਮੋਸਟ ਸਾਡੀ ਫੁੱਲ ਹੁੰਦੀ ਹੈ।
ਹੂੰ ਬਿਲਕੁਲ। ਹੂੰ ਬਿਲਕੁਲ। ਨੇ ਬਾਬਾ ਬਰਫਾਨੀ ਦੇ ਵੀ ਦਰਸ਼ਨ ਕਰਾਉਣ ਲੈ ਕੇ ਜਾਣਾ, ਅਮਰਨਾਥ ਦੀ ਯਾਤਰਾ ਕਰਾਉਣੀ ਆ, ਉਹਦੀਆਂ ਤਰੀਕਾਂ ਕੀ ਨੇ ਤੇ ਕਿਸ ਤਰੀਕੇ ਦੀ ਵਿਵਸਥਾ ਉਸ ਯਾਤਰਾ ਦੀ ਰਹੇਗੀ?
ਬਾਬਾ ਬਰਫਾਨੀ ਜੀ ਦੀ ਯਾਤਰਾ ਜਿਹੜੀ ਛੇ ਜੁਲਾਈ ਦੀ ਆ ਸਾਡੀ ਡੇਟ, ਅਤੇ ਬਸ ਉਹ ਡਿਪੈਂਡ ਕਰਦਾ ਹੁਣ ਦੋ ਜਾਂ ਚਾਰ ਦਿਨਾਂ ਦੇ ਵਿੱਚ ਵਿੱਚ ਰਜਿਸਟ੍ਰੇਸ਼ਨਸ ਆ ਆ ਜਾਣਗੀਆਂ ਸਾਰੀ ਸੰਗਤ ਦੀਆਂ ਜਿੰਨੀਆਂ ਵੀ ਹੋਈਆਂ ਹੋਈਆਂ।
ਹੂੰ
ਉਹ ਆਲਮੋਸਟ ਛੇ ਜੁਲਾਈ ਦੀ ਹੀ ਰਹੇਗੀ, ਉਹਦਾ ਇੱਕ ਅੱਧਾ ਦਿਨ ਉੱਪਰ ਨੀਚੇ ਹੋਵੇ, ਬਟ ਉਹ ਜੁਲਾਈ ਦੇ ਵਿੱਚ ਅਮਰਨਾਥ ਯਾਤਰਾ ਜਾਏਗੀ ਜਾਏਗੀ।
ਹੂੰ
ਜਿਹੜੇ ਲੋਕੀ ਪੈਨਿਕ ਹੋ ਗਏ ਸੀਗੇ, ਥੋੜ੍ਹਾ ਉਹਨਾਂ ਨੂੰ ਸੀਗਾ ਡਾਊਟ ਕਿ ਡਿਊ ਟੂ ਵਾਰ ਕੰਡੀਸ਼ਨਸ ਇੱਦਾਂ ਉੱਥੇ ਮਾਹੌਲ ਨਹੀਂ ਹੈ, ਉਹਨਾਂ ਦੇ ਲਈ ਇਹੀ ਮੈਸੇਜ ਹੈ ਕਿ ਬੇਫਿਕਰ ਹੋ ਕੇ ਜਾਓ, because ਉੱਥੇ ਇੰਨੇ ਵਧੀਆ ਇਸ ਟਾਈਮ ਸਿਕਿਉਰਿਟੀ ਅਰੇਂਜਮੈਂਟਸ ਇੰਨੇ ਵਧੀਆ, ਔਰ ਹਿੰਦੂ ਧਰਮ ਨੂੰ ਵੈਸੇ ਵੀ ਚਾਹੀਦਾ ਵੱਧ ਚੜ੍ਹ ਕੇ ਉੱਥੇ ਪਹੁੰਚੋ ਤਾਂ ਕਿ ਉਹ ਮਤਲਬ ਉਹਨਾਂ ਨੂੰ ਵੀ ਦਿਖਾਇਆ ਜਾ ਸਕੇ ਕਿ ਸਾਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਹੈਗਾ, ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਹੂੰ ਬਿਲਕੁਲ। ਬਿਲਕੁਲ। ਹੂੰ
ਅਮਰਨਾਥ ਯਾਤਰਾ ਦੀਆਂ ਸੀਟਸ ਵੀ ਅਵੇਲੇਬਲ ਆ, ਜਿੰਨੇ ਅਮਰਨਾਥ ਯਾਤਰਾ ਜਾਣਾ ਉਹ ਜਲਦੀ ਤੋਂ ਜਲਦੀ ਆਪਣੀ ਸੀਟਸ ਬੁੱਕ ਕਰਾ ਦੇਣ ਤਾਂ ਕਿ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਜਾਏ।
ਤੇ ਉੱਥੇ ਤੇ ਉੱਥੇ ਅਰੇਂਜਮੈਂਟ ਕਿਸ ਤਰੀਕੇ ਦੇ ਰਹਿਣਗੇ? ਕਿਉਂਕਿ ਸੰਗਤਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਹੁੰਦਾ ਵੀ ਕਿਸ ਤਰੀਕੇ ਦੇ ਉੱਥੇ ਅਰੇਂਜਮੈਂਟ ਹੋਣਗੇ, ਕਿਉਂਕਿ ਇੰਨੀ ਸੰਗਤ ਉੱਥੇ ਪਹੁੰਚਦੀ ਹੈ ਤਾਂ ਰਹਿਣ ਸਹਿਣ ਥੋੜ੍ਹਾ ਔਖਾ ਹੋ ਜਾਂਦਾ। ਆਪਣੇ ਵੱਲੋਂ ਸਾਰੀ ਅਰੇਂਜਮੈਂਟ ਪ੍ਰੋਪਰ ਡਨ ਹੈਗੀ ਹੈ ਜੀ ਉੱਥੇ?
ਆਪਣੇ ਵੱਲੋਂ ਤਾਂ ਅਰੇਂਜਮੈਂਟ ਡਨ ਹੀ ਹੁੰਦੇ ਆ ਜੀ ਉੱਥੇ।
ਹੂੰ
ਬਾਕੀ ਇਹ ਹੁੰਦਾ ਬਾਬਾ ਬਰਫਾਨੀ ਹੋਟਲ ਵਗੈਰਾ ਤਾਂ ਹੁੰਦੇ ਨਹੀਂ, ਪਰ ਉਹਨਾਂ ਨੇ ਜਿਹੜੇ ਲੰਗਰ ਜਾਂ ਪੰਡਾਲ ਜਿਹੜੇ ਲੱਗੇ ਹੁੰਦੇ ਆ, ਉਹ ਹੋਟਲਾਂ ਨੂੰ ਵੀ ਫੇਲ ਕਰਦੇ ਆ ਜੀ। ਅਤੇ ਜਿਨ੍ਹਾਂ ਨੇ ਸ਼ਿਵ ਭਗਤਾਂ ਨੇ ਜਿਨ੍ਹਾਂ ਨੇ ਜਾਣਾ, ਉਹਨਾਂ ਵਾਸਤੇ ਤਾਂ ਇਹ ਹੁੰਦਾ ਕਿ ਬਸ ਦਰਸ਼ਨ ਹੋ ਜਾਣ, ਰਹਿਣ ਸਹਿਣ ਦੀ ਕੋਈ ਜ਼ਿਆਦਾ ਨੋਟ ਵੀ ਨਹੀਂ ਕਰਦਾ ਉੱਥੇ। ਬਟ ਫਿਰ ਵੀ ਅਸੀਂ ਆਪਣੇ ਵੱਲੋਂ ਉੱਥੇ ਬਹੁਤ ਸੋਹਣੇ ਟੈਂਟ ਬੁੱਕ ਕੀਤੇ ਹੋਏ ਆ, ਟੈਂਟਿੰਗ ਸਿਸਟਮ ਹੈ। ਬਾਲਟਾਲ ਵੱਲੋਂ ਯਾਤਰਾ ਜਾਏਗੀ ਉਹ। ਔਰ ਉਸ ਤੋਂ ਬਾਅਦ ਦੋ ਦਿਨ ਦਾ ਅਸੀਂ ਸ਼੍ਰੀਨਗਰ ਵੀ ਥੋੜ੍ਹਾ ਲਈਅਰ ਪਰਪਸ ਵਾਸਤੇ ਵੀ ਰੱਖਿਆ ਹੋਇਆ ਕਿ ਸ਼੍ਰੀਨਗਰ ਵੀ ਦੋ ਦਿਨ ਸਟੇਅ ਕਰਾਉਂਗੇ, ਕਿਉਂਕਿ ਇੰਨੀ ਦੂਰ ਜਿਹਨੇ ਜਾਣਾ ਤਾਂ ਇੱਕ ਉਹ ਰਿਲੀਜੀਅਸ ਯਾਤਰਾ ਐਜ਼ ਕਮ ਆਪਾਂ ਕਹਿ ਸਕਦੇ ਹਾਂ ਕਿ ਨਾਲ ਥੋੜ੍ਹਾ ਟੂਰ ਵੀ ਹੋ ਜਾਏਗਾ। ਉਹ ਇੱਕ ਹਫਤੇ ਦੀ ਯਾਤਰਾ ਵਾ, ਉਹ ਉਹ ਬੜੇ ਵਧੀਆ ਅਰੇਂਜਮੈਂਟਸ ਆ ਉਹਦੇ, ਅਤੇ ਹਜੇ ਉਹਦੀਆਂ ਸੀਟਸ ਅਵੇਲੇਬਲ ਹੈਗੀਆਂ, ਉਹ ਤੁਸੀਂ ਜਲਦੀ ਤੋਂ ਜਲਦੀ ਕਰਵਾ ਸਕਦੇ ਹੋ ਬੁੱਕ।
ਇੱਕ ਪਾਸੇ ਚਾਰ ਧਾਮ ਦੀ ਯਾਤਰਾ ਵੀ ਚੱਲਦੀ ਪਈ ਆ, ਉੱਥੇ ਵੀ ਆਪਣੀ ਯਾਤਰਾ ਲੈ ਕੇ ਜਾਣ ਦੇ ਵਿਵਸਥਾ ਕੀਤੀ ਹੋਈ ਆ ਆਪਾਂ।
ਚਾਰ ਧਾਮ ਦੀ ਯਾਤਰਾ ਤਾਂ ਜਾਏਗੀ ਜੀ। ਚਾਰ ਧਾਮ ਦੀ ਯਾਤਰਾ ਜਿਵੇਂ ਸਾਰਿਆਂ ਨੂੰ ਪਤਾ, ਸਾਡੇ ਗਰੁੱਪ ਮੈਂਬਰਸ ਨੂੰ, ਕਿ ਛੇ ਜੂਨ ਦੀ ਅਸੀਂ ਡੇਟ ਰੱਖੀ ਹੋਈ ਸੀ। ਹੁਣ ਡਿਊ ਟੂ ਵੋਰ ਅਸੀਂ ਉਹ ਡੇਟ ਨੂੰ ਪੋਸਟਪੋਨ ਕਰ ਰਹੇ ਹਾਂ। ਉਹਦਾ ਰੀਜ਼ਨ ਇਹ ਹੈ ਕਿ ਉੱਥੇ ਇੱਕ ਤਾਂ ਰਸ਼ ਬਹੁਤ ਜ਼ਿਆਦਾ ਇਸ ਟਾਈਮ 'ਤੇ, ਬਹੁਤ ਯਾਤਰਾ ਸਾਰੇ ਰੂਟ ਹੀ ਇੱਧਰ ਡਾਈਵਰਟ ਹੋ ਗਿਆ ਸੀ, ਤਾਂ ਇਸ ਕਰਕੇ ਚਾਰ ਧਾਮ ਦੀ ਯਾਤਰਾ ਨਾ ਵਿਦਇਨ ਅ ਵੀਕ ਅਸੀਂ ਨੈਕਸਟ ਡੇਟ ਕੱਢਾਂਗੇ।
ਬਿਲਕੁਲ, ਹਾਂਜੀ।
ਉਹ ਹੋ ਸਕਦਾ ਜੁਲਾਈ ਦੇ ਵਿੱਚ ਜਾਵੇ ਜਾਂ ਅਗਸਤ ਦੇ ਵਿੱਚ ਜਾਵੇ, ਚਾਰ ਧਾਮ ਦੀ ਯਾਤਰਾ ਜਾਏਗੀ ਜ਼ਰੂਰ। ਅਤੇ ਜਿਨ੍ਹਾਂ ਦੀ ਸੀਟਸ ਹੋਈਆਂ ਹੋਈਆਂ ਆਲਰੇਡੀ ਸਾਡੇ ਕੋਲ ਬੁੱਕਡ, ਉਹ ਬੇਫਿਕਰ ਹੋ ਜਾਣ ਅਤੇ ਯਾਤਰਾ ਉਹਨਾਂ ਨੂੰ ਜ਼ਰੂਰ ਕਰਾਵਾਂਗੇ ਜੀ।
ਤਿਆਰ ਹੋ ਵੀ ਜਿੱਥੇ ਵੀ ਯਾਤਰਾ ਖੁੱਲ੍ਹਦੀ ਹੈ, ਭਾਵੇਂ ਚਾਰ ਧਾਮ ਦੀ ਹੋਵੇ, ਭਾਵੇਂ ਬਾਬਾ ਬਰਫਾਨੀ ਦੀ ਹੋਵੇ, ਸੰਗਤਾਂ ਨੂੰ ਮੱਥਾ ਜ਼ਰੂਰ ਟਿਕਾ ਕੇ ਲਿਆਉਣਾ ਆਪਾਂ।
ਇਹ ਸੰਗਤਾਂ ਦਾ ਹੀ ਆਸ਼ੀਰਵਾਦ ਆ, ਇਹ ਉਹਨਾਂ ਦਾ ਹੀ ਆਸ਼ੀਰਵਾਦ ਨਾਲ ਅਸੀਂ ਇੱਕ ਡੇਢ ਸਾਲ ਦੇ ਵਿੱਚ ਹੀ ਇੰਨਾ ਗਰੋ ਕੀਤੇ ਆ ਕਿ ਸਾਨੂੰ ਆਪਣੇ ਆਪ ਨੂੰ ਨਹੀਂ ਪਤਾ ਸੀ। ਸਾਨੂੰ ਤਾਂ ਇੱਦਾਂ ਲੱਗਦਾ ਸੀ ਅਸੀਂ ਖਾਟੂ ਸ਼ਾਮ ਜੀ ਦੀ ਯਾਤਰਾ ਸ਼ੁਰੂ ਕੀਤੀ ਹੈ ਤਾਂ ਬਸ ਇੱਥੇ ਹੀ ਕਰਨੀ ਆ, ਪਰ ਸੰਗਤਾਂ ਦਾ ਇੰਨਾ ਸਹਿਯੋਗ ਮਿਲਿਆ ਸਾਰਿਆਂ ਦਾ ਕਿ ਸਾ ਹੁਣ ਅਸੀਂ ਅਲੱਗ-ਅਲੱਗ ਧਾਮ 'ਤੇ ਹਰੇਕ ਵਰਿੰਦਾਵਨ, ਖਾਟੂ ਸ਼ਾਮ, ਇੱਧਰ ਮਹਾਕੁੰਭ 'ਤੇ ਕਿੰਨੀ ਵਾਰੀ ਜਾ ਆਏ, ਚਾਰ ਵਾਰੀ। ਉਸ ਤੋਂ ਬਾਅਦ ਇੱਧਰ ਅਮਰਨਾਥ ਜਾਣ ਦੀ ਤਿਆਰੀ ਹੈ ਅਤੇ ਇੱਧਰ ਚਾਰ ਧਾਮ ਦੀ ਯਾਤਰਾ ਹੁਣ ਹੋਣ ਲੱਗੀ ਹੈ ਸ਼ੁਰੂ। ਚਾਰ ਧਾਮ ਦੇ ਅਰੇਂਜਮੈਂਟਸ ਵੀ ਅਸੀਂ ਬੜੇ ਵਧੀਆ ਕੀਤੇ ਹੋਏ ਆ। ਉਹ ਬਾਰਾਂ ਦਿਨ ਦਾ ਟੂਰ ਆ ਆਲਮੋਸਟ, because ਚਾਰ ਧਾਮ ਨੂੰ ਟਾਈਮ ਲੱਗਦਾ ਬਾਏ ਰੋਡ ਗੰਗੋਤਰੀ, ਯਮਨੋਤਰੀ, ਕੇਦਾਰਨਾਥ, ਬਦਰੀਨਾਥ। ਉੱਥੇ ਬੜੇ ਸੋਹਣੇ ਅਰੇਂਜਮੈਂਟਸ ਆ। ਉਹ ਵੀ ਫੈਮਿਲੀ ਟੂਰ ਹੀ ਰਹੇਗਾ ਸਾਰਿਆਂ ਦਾ, ਹਰੇਕ ਫੈਮਿਲੀ ਨੂੰ ਸੈਪਰੇਟ ਰੂਮਸ, ਖਾਣਾ ਪੀਣਾ ਬੜਾ ਲਗਜ਼ਰੀ ਹੋਏਗਾ। ਆਪਣੇ ਵੱਲੋਂ ਤਾਂ ਦੇਖੋ ਅਸੀਂ ਬੈਸਟ ਹੀ ਕਰ ਰਹੇ ਹਾਂ, ਬਾਕੀ ਭੋਲੇ ਸ਼ੰਕਰ ਦੀ ਮਰਜ਼ੀ ਹੈ, ਜਿੱਦਾਂ ਉਹਨਾਂ ਨੇ ਕਰਵਾਉਣੀ ਹੈ ਸੇਵਾ ਕਰਵਾ ਹੀ ਲੈਣੀ ਹੈ।